Fazilka 'ਚ ਸ਼ਹਿਰ ਅੰਦਰ ਮੁਲਤਾਨੀ ਚੁੰਗੀ ਦੇ ਨਜ਼ਦੀਕ ਖਰਾਬ ਸਫਾਈ ਵਿਵਸਥਾ ਤੋਂ ਬਾਅਦ ਨਗਰ ਕੌਂਸਲ ਵੱਲੋਂ ਇੱਥੇ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਸ਼ਹਿਰ ਦੀਆਂ ਬਾਕੀ ਥਾਵਾਂ ਤੇ ਵੀ ਸਾਫ਼ ਸਫਾਈ ਦਾ ਉਚਿਤ ਪ੍ਰਬੰਧ ਕੀਤਾ ਜਾ ਰਿਹਾ ਹੈ। ਇਹ ਜਾਣਕਾਰੀ ਨਗਰ ਕੌਂਸਲ Fazilka ਦੇ ਈਓ ਜਗਸੀਰ ਸਿੰਘ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਕੋਲ ਇਸ ਸੰਬੰਧੀ ਕੋਈ ਵੀ ਸੂਚਨਾ ਮਿਲਣ ਤੇ ਤੁਰੰਤ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ। ਇਸੇ ਤਰ੍ਹਾਂ Fazilka ਦੀ ਮੁਲਤਾਨੀ ਚੁੰਗੀ ਦੇ ਨਜ਼ਦੀਕ ਅਤੇ ਸ਼ਹਿਰ ਦੀਆਂ ਬਾਕੀ ਥਾਵਾਂ ਤੇ ਵੀ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ।
ਕੱਲ੍ਹ ਪਰਸੋਂ ਆਇਆ ਸੀ ਧਿਆਨ 'ਚ ਤੇ ਉਹ ਬੰਦੇ ਲਗਾਤੇ ਆ ਉੱਥੇ, ਅੱਜ ਵੀ ਸਫਾਈ ਕਰ ਰਹੇ ਆ। ਪਹਿਲਾਂ ਵੀ ਇੱਕ ਵਾਰੀ ਕੀਤੀ ਸੀ, ਹੁਣ ਵੀ ਅੱਗੇ ਤੋਂ ਕਹਿ ਤਾ ਉਹਨਾਂ ਨੂੰ, ਜਦੋਂ ਕਿਤੇ ਕੋਈ ਇਸ ਤਰ੍ਹਾਂ ਦਾ ਹੋਇਆ ਕਰੂਗਾ ਤਾਂ ਨਾਲ ਦੀ ਨਾਲ ਹੀ ਕੰਟੀਨਿਊ ਕਰਾ ਲਿਆ ਕਰਨਗੇ। ਹਾਂਜੀ, ਪ੍ਰਬੰਧਾਂ ਬਾਰੇ ਠੀਕ ਆ ਜੀ। ਡੋਰ ਟੂ ਡੋਰ ਕਲੈਕਸ਼ਨ ਸਾਡੇ ਜਿਹੜੇ ਹੈਗੇ ਆ ਜਾਂਦੇ ਆ ਹੁਣ ਗੱਡੀਆਂ ਲੋਕਾਂ ਦੇ ਘਰਾਂ 'ਚ, ਉੱਥੋਂ ਗਿੱਲਾ ਸੁੱਕਾ ਕੂੜਾ ਇਕੱਠਾ ਕਰਕੇ ਅੱਗੇ ਜਾਂਦਾ ਹੈਗਾ MRF centre ਤੇ, ਉੱਥੋਂ ਰੀਸਾਈਕਲ ਹੋ ਕੇ ਜਿਹੜਾ ਸੁੱਕਾ ਹੈਗਾ ਉਹ ਸਾਡੇ ਡੰਪ ਤੇ ਜਾਂਦਾ, ਜਿੱਥੇ ਸੈਗਰੀਗੇਸ਼ਨ ਹੁੰਦੀ ਹੈ। ਗਿੱਲਾ ਕੂੜਾ ਉਹ ਖਾਦ ਪਿੱਟਾਂ 'ਚ ਜਾ ਵੜਦਾ। ਮੇਨ ਤਾਂ ਜੀ ਸਾਡਾ ਹੁੰਦਾ ਹੈਗਾ ਸ਼ਹਿਰ ਦੀ ਸਫਾਈ ਦਾ, ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ। ਉਹਦੇ ਸੰਬੰਧਿਤ ਸਾਡੀ ਡੇਲੀ ਡਿਸਕਸ਼ਨ ਹੁੰਦੀ ਹੈ। ਜੋ ਕੰਪਲੇਂਟਸ ਜਾਂ ਕੋਈ ਪ੍ਰੋਬਲਮਸ ਆਉਂਦੀਆਂ, ਉਹਨੂੰ ਸੋਲਵ ਕਰਨ ਵਾਸਤੇ ਅਸੀਂ ਇਕੱਠੇ ਹੁੰਦੇ ਹਾਂ। ਸਫਾਈ ਦਾ ਮੇਨ ਸੀਵਰੇਜ ਦਾ, ਜਾਂ ਸੀਵਰ, ਸ਼ਹਿਰ 'ਚ ਸੀਵਰ ਦੇ ਢੱਕਣ ਟੁੱਟਿਆਂ ਦੀ ਕਾਫੀ ਕੰਪਲੇਂਟ ਸੀ। ਉਹ ਅੱਜ ਅਸੀਂ ਠੇਕੇਦਾਰ ਨੂੰ ਬੁਲਾ ਕੇ ਹੁਣ ਜਿਹਨੂੰ ਕੰਮ ਅਲਾਟ ਹੋਇਆ ਉਹਦੀ ਡਿਊਟੀ ਲਾਤੀ ਆ, ਕੱਲ੍ਹ ਤੋਂ ਆਪਦਾ ਕੰਮ ਸ਼ੁਰੂ ਕਰ ਦੇਣਗੇ।